ਕੀ ਨਾਮ
ਬਹੁਤ ਜ਼ਰੂਰਤ ਆ, ਸਾਨੂੰ ਕੰਮ ਚਾਹੀਦਾ ਹੀ ਚਾਹੀਦਾ ਨਰੇਗਾ ਦਾ। ਕਿਉਂਕਿ ਸਾਡੀ ਮਤਲਬ ਘਰ ਦਾ ਗੁਜ਼ਾਰਾ ਇਹਦੇ ਸਿਰ ਤੇ ਹੀ ਚੱਲਦਾ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ, ਆਪਦਾ ਸਾਰਾ ਕੁਝ ਇਹਨਾਂ ਦੇ ਸਿਰ ਤੇ ਹੀ ਆ। ਸਾਨੂੰ ਕੰਮ ਚਾਹੀਦਾ ਹੀ ਚਾਹੀਦਾ ਵਾ। ਸਾਡਾ ਕੰਮ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਵਾ।
ਕਿੱਥੋਂ ਕਿੱਥੋਂ ਆਏ ਤੁਸੀਂ ਲੋਕ ਸਾਰੇ? ਪੰਜਾਬ ਤੋਂ ਆਏ ਹੋ?
ਕਿਹੜੇ ਕਿਹੜੇ ਪਿੰਡਾਂ ਤੋਂ ਆਏ ਜੀ?
ਅਸੀਂ ਸਰੀਂਹ, ਦੋਲੋ, ਬੀਹਲਾ, ਖੇੜਲੀ, ਝਮੇੜੀ ਸਾਹਿਬ, ਉਧਰੋਂ ਸਾਰੇ ਇੱਥੇ ਹੀ ਆਏ ਹੋਏ ਨੇ। ਬਗਿਆਸ, ਸਾਰੇ ਆਲਮਗੀਰ, ਸਾਰੇ ਪਿੰਡ ਆਏ ਹੋਏ ਨੇ।
ਓਕੇ।
ਕਾਰੀਆਂ ਨੂੰ ਕੰਮ ਚਾਹੀਦਾ, ਬੱਚੇ ਪਾਲਦੇ ਆ, ਨਿਆਣੇ ਨਿੱਕੇ ਪਾਲਦੇ ਆ, ਪੋਤੇ ਪੋਤੀਆਂ ਪਾਲਦੇ ਨੇ। ਅਸੀਂ ਆਪਦਾ ਢਿੱਡ ਪਾਲਣ ਲਈ ਨਰੇਗਾ ਦਾ ਕੰਮ ਕਰਦੇ ਹਾਂ।
ਅੱਛਾ, ਕਿੰਨੇ ਦੇਰ
ਕੰਮ ਤੇ ਕੰਮ ਵੱਧ ਤੋਂ ਵੱਧ।
ਕਿੰਨੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਜੀ ਤੁਹਾਨੂੰ?
ਅੱਗੇ ਕਰੋ। ਅੱਛਾ, ਅੱਗੇ ਲਾ ਯਾਰ। ਹਾਂਜੀ ਬਾਬਾ ਜੀ।
ਇੱਧਰ ਦੇਖੋ। ਤੋਂ ਜਨਰਲ ਸਕੱਤਰ ਕਸ਼ਮੀਰ ਕਿਸਾਨ ਮਜ਼ਦੂਰ ਯੂਨੀਅਨ। ਅਸੀਂ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਦੇ ਸੱਦੇ ਤੇ 23 ਦੇ 23 ਜ਼ਿਲ੍ਹਿਆਂ ਅੰਦਰ ਜਿਹੜੇ ਮਨਰੇਗਾ ਸਕੀਮ ਦਾ ਖਾਤਮਾ ਕੇਂਦਰ ਸਰਕਾਰ ਨੇ ਕੀਤਾ, ਉਸ ਦੇ ਵਿਰੁੱਧ ਰੋਸ ਪ੍ਰਗਟ ਕਰਨ ਲਈ ਅਤੇ ਉਸ ਦੀ ਜਿਹੜਾ ਹੈਗਾ ਜਾਰੀ ਰਖਾਉਣ ਲਈ ਅਤੇ ਨਵੀਂ ਜਿਹੜੀ ਸਕੀਮ ਲਿਆਂਦੀ ਜੀ ਰਾਮ ਜੀ, ਉਹਨੂੰ ਵਾਪਸ ਕਰਾਉਣ ਲਈ ਇਹ ਅੰਦੋਲਨ ਜਿਹੜਾ ਕਰ ਰਹੇ ਹਾਂ ਤੇ ਪੁਤਲੇ ਫੂਕੇ ਨੇ, ਰੈਲੀ ਕੀਤੀ ਆ, ਮੁਜ਼ਾਹਰਾ ਕੀਤਾ ਹੈਗਾ। ਤਾਂ ਸੈਂਟਰ ਸਰਕਾਰ ਨੂੰ ਮੰਗ ਕਰ ਰਹੇ ਹਾਂ ਕਿ ਉਹ ਸਕੀਮ ਨੂੰ ਜਾਰੀ ਰੱਖੇ ਅਤੇ ਜਿਹੜੀ ਗਲਤ ਸਕੀਮ ਲਿਆਂਦੀ ਆ ਮਜ਼ਦੂਰ ਵਿਰੋਧੀ ਹੁਣ, ਇਹਨੂੰ ਵਾਪਸ ਲਵੇ। ਇਹ ਰਾਜਾਂ ਦੇ ਅਧਿਕਾਰਾਂ ਤੇ ਵੀ ਹਮਲਾ ਹੈਗਾ, ਕਿਉਂਕਿ ਤੈਅ ਹੋਇਆ ਕਰੂਗਾ ਵੀ ਕਿਹੜੇ ਰਾਜ 'ਚ ਕੰਮ ਸ਼ੁਰੂ ਕਰਾਉਣਾ ਹੈ, ਕਿੰਨਾ ਕਰਾਉਣਾ ਹੈ, ਕਿਹੜੇ ਸੂਬੇ 'ਚ ਕਰਨਾ ਹੈ, ਕਿਹੜੇ ਜ਼ਿਲ੍ਹੇ 'ਚ ਕਰਨਾ, ਕਿਹੜੇ ਪਿੰਡ 'ਚ ਕਰਨਾ, ਇਹ ਕੇਂਦਰ ਦੇ ਅਧਿਕਾਰਾਂ ਦੇ ਵਿੱਚ ਹੋਊਗਾ। ਸੋ ਰਾਜਾਂ ਦੇ ਅਧਿਕਾਰਾਂ ਦਾ ਖਾਤਮਾ ਵੀ ਆ ਤੇ ਜਿਹੜੀ ਇਹ ਰੇਸ਼ੋ ਕਰਤੀ ਹੈ 60-40 ਦੀ, 40% ਪੰਜਾਬ ਪਾਊਗਾ। ਇੱਥੇ ਖਜ਼ਾਨਾ ਉੱਜੜ ਚੁੱਕਿਆ, 4.25 ਲੱਖ ਕਰੋੜ ਦਾ ਕਰਜ਼ਾਈ ਆ, ਇਸ ਕਰਕੇ ਇੱਥੇ ਪੈਸਾ ਨਹੀਂ, ਪ੍ਰੈਕਟੀਕਲੀ ਇੱਥੇ ਸਕੀਮ ਖਤਮ ਹੀ ਹੋ ਚੁੱਕੀ ਪੰਜਾਬ 'ਚ ਵਿਸ਼ੇਸ਼ ਕਰਕੇ। ਸੋ ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਇਸ ਗੱਲ ਦੀ ਖਾਤਰ ਲੜ ਰਹੇ ਹਾਂ ਵੀ ਮਜ਼ਦੂਰਾਂ ਨੂੰ ਸਾਰਾ ਸਾਲ ਕੰਮ ਮਿਲੇ, ਘੱਟੋ ਘੱਟ 200 ਦਿਨ ਜ਼ਰੂਰ ਲਾਜ਼ਮੀ ਅਜੇ ਮਿਲਣਾ ਚਾਹੀਦਾ। ਪਹਿਲਾਂ 100 ਦਿਨ ਵਾਲੀ ਸਕੀਮ ਸੀ, ਉਹ 40-45 ਦਿਨ ਕਰਤੀ ਹੈਗੀ ਆ। ਪ੍ਰੈਕਟੀਕਲੀ 40-45 ਦਿਨ ਹੀ ਕੰਮ ਮਿਲਿਆ, ਚਲੋ ਪੰਜਾਬ 'ਚ ਮਿਲਿਆ, ਉਹਦੀ ਰਿਕਾਰਡ।
ਜੇ ਲਾ ਨਾ ਲੱਗਿਆ ਜੀ, ਕਿਤਨੀ ਦੇਰ ਪੁਤਲੇ ਫੂਕੋਗੇ?
ਇਹ ਸਾਰੇ ਦੇਸ਼ ਦੇ ਵਿੱਚ ਲਹਿਰ ਬਣ ਜਾ ਰਹੀ ਆ। ਹੋ ਸਕਦਾ ਇਹ 30 ਕਰੋੜ ਨਰੇਗਾ ਮਜ਼ਦੂਰ ਆ, ਇਹ ਲਹਿਰ ਲੱਖਾਂ ਤੇ ਫਿਰ ਮੁੜ ਕੇ ਕਰੋੜਾਂ ਦੀ ਬਣ ਸਕਦੀ ਆ। ਅਸੀਂ ਮਜ਼ਦੂਰਾਂ ਦੀ ਡਟ ਕੇ ਹਮਾਇਤ ਕਰਾਂਗੇ। ਅਸੀਂ ਕਿਸਾਨ ਜਿਵੇਂ ਕਿਸਾਨਾਂ ਦੇ ਮਸਲਿਆਂ ਦੇ ਵਿੱਚ ਮਜ਼ਦੂਰਾਂ ਨੇ ਹਮਾਇਤ ਕੀਤੀ ਹੈ, ਚਾਹੇ ਪਹਿਲਾਂ ਦਿੱਲੀ ਮੋਰਚਾ ਸੀ, ਚਾਹੇ ਸ਼ੰਭੂ ਖਨੌਰੀ, ਚਾਹੇ ਜ਼ਮੀਨਾਂ ਦੀ ਹੁਣ ਵਾਪਸੀ ਆ, ਲੈਂਡ ਪੂਲਿੰਗ ਵਾਲਾ, ਸੋ ਜਾਂ ਯੂਨੀਵਰਸਿਟੀ, ਡਟ ਕੇ ਮਜ਼ਦੂਰਾਂ ਨੇ ਹਮਾਇਤ ਕੀਤੀ ਆ। ਅਸੀਂ ਉਦੋਂ ਵੀ ਦੁੱਗਣੀ ਚੌਗੁਣੀ ਹਮਾਇਤ ਕਰਾਂਗੇ ਮਜ਼ਦੂਰਾਂ ਦੀ। ਨਰੇਗਾ ਮਜ਼ਦੂਰਾਂ ਨੇ ਲੜਨਾ, ਜਦ ਤੱਕ ਉਹ ਲੜਦੇ ਰਹਿਣਗੇ, ਅਸੀਂ ਉਹਨਾਂ ਦੀ ਡਟ ਕੇ ਹਮਾਇਤ ਕਰਾਂਗੇ ਤੇ ਕਾਮਯਾਬ।
ਕਹਿਣਾ ਚਾਹੋਗੇ ਅੱਜ ਦੇ ਬਾਰੇ?
ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੋਦੀ ਦਾ ਜਿਹੜਾ ਪੁਤਲਾ ਫੂਕਿਆ ਗਿਆ ਵਾ, ਇਹ ਪੁਤਲਾ ਜਿਹੜੀ ਮੋਦੀ ਸਰਕਾਰ ਭਾਰਤ ਦੇ ਵਿੱਚ ਜਿਹੜੀ ਚੱਲਦੀ ਮਨਰੇਗਾ ਸਕੀਮ ਸੀ, ਉਹਨੂੰ ਖਤਮ ਕਰਨ ਜਾ ਰਹੀ ਆ, ਉਹਦਾ ਕਰਕੇ ਪੁਤਲਾ ਜਿਹੜਾ ਫੂਕ ਰਹੇ ਆ ਅਸੀਂ। ਜਿਹੜੀ ਬੀਆਰ ਰਾਮ ਜੀ ਨਵੀਂ ਸਕੀਮ ਲੈ ਕੇ ਆਂਦੀ, ਉਹਦਾ ਵਿਰੋਧ ਕਰ ਰਹੇ ਆ। ਅੱਜ ਪੂਰੇ ਪੰਜਾਬ ਦੇ ਵਿੱਚ ਹੈੱਡਕੁਆਟਰਾਂ ਤੇ ਪੁਤਲੇ ਫੂਕੇ ਜਾ ਰਹੇ ਆ।
ਅੱਛਾ, ਕੀ ਮੰਗਾਂ ਨੂੰ ਲੈ ਕੇ, ਕਿੱਦਾਂ ਦੀ ਕੀ ਮੰਗਾਂ ਨੂੰ ਲੈ ਕੇ ਇਹ ਚੱਲਦੇ ਰਹੂਗੇ ਪੁਤਲੇ ਫੂਕ ਪ੍ਰਦਰਸ਼ਨ?
ਦੇਖੋ, ਜਿਹੜਾ ਮੋਦੀ ਸਰਕਾਰ ਕਹਿੰਦੀ ਆ ਵੀ 125 ਦਿਨ ਚੱਲਣਾ, 125 ਦਿਨ ਸਿਰਫ ਫੰਡਾਂ ਦੇ ਉੱਤੇ ਚੱਲਦਾ। ਫੰਡ ਇਹ ਦੇ ਨਹੀਂ ਰਹੇ। ਫੰਡ ਉਹਦੇ 'ਚ ਸਿਰਫ 76,000 ਕਰੋੜ ਦਾ ਰੱਖਿਆ ਔਰ ਇਹਨੂੰ 2,10,000 ਕਰੋੜ ਦਾ ਫੰਡ ਚਾਹੀਦਾ। ਇਸ ਕਰਕੇ ਲਿਖਣ ਨੂੰ ਚਾਹੇ 525 ਦਿਨ ਲਿਖ ਦਿਓ, ਪਰ ਇਹ ਚੱਲਣੀ ਨਹੀਂ, ਕਿਉਂਕਿ ਇਹਦੀ ਰੇਸ਼ੋ ਜਿਹੜੀ 60-40 ਦੀ ਕੀਤੀ ਆ। ਸਟੇਟ ਸਰਕਾਰਾਂ ਕੋਲੇ ਪੈਸੇ ਨਹੀਂ, ਨਾ ਸਟੇਟ ਸਰਕਾਰ ਨੇ ਪੈਸਾ ਪਾਉਣਾ, ਨਾ ਇਹ ਸਕੀਮ ਚੱਲਣੀ ਆ। ਇਹ ਜਿੰਨੀ ਵੀ ਲੇਬਰ ਆ, ਇਹ ਅਡਾਨੀ ਅੰਬਾਨੀਆਂ ਦੇ ਲਈ ਪੈਦਾ ਕਰ ਰਹੇ ਨੇ। ਉਹਨਾਂ ਨੂੰ ਸਸਤੀ ਲੇਬਰ ਦੇਣਗੇ, ਕਿਉਂਕਿ ਸਕੀਮ ਨੂੰ ਆਪਣੇ ਹੱਥ 'ਚ ਲੈ ਲਿਆ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।